ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਹੜੀ ਆਪਾਂ ਵਿਚਾਰ ਗੋਸ਼ਟ ਕਰ ਰਹੇ ਹਾਂ ਗੁਰਬਾਣੀ ਦੇ ਆਸਰੇ ਵੀ ਰੱਬ ਦੇ ਪਿਆਰਿਆਂ ਦਾ ਕੈਸਾ ਜੀਵਨ ਹੁੰਦਾ ਹੈ, ਤੇ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਵੀ ਕਿਹਦੇ ਅੰਦਰ ਚਾਅ ਪੈਦਾ ਹੁੰਦਾ ਰੱਬ ਦੇ ਰਾਹ ਤੇ ਤੁਰਨ ਦਾ, ਤੇ ਰਾਹ ਬੜਾ ਲੰਮਾ ਵਾ, ਹੋ ਸਕਦਾ ਸਾਰੀ ਜ਼ਿੰਦਗੀ ਤੁਰਨਾ ਪੈ ਜਾਵੇ। ਤੇ ਚਾਅ ਕਿਹਦੇ ਅੰਦਰ ਪੈਦਾ ਹੁੰਦਾ ਹੈ? ਮਹਾਰਾਜ ਨੇ ਇੱਕ ਬਚਨ ਕੀਤਾ ਕਿ ਤਿੰਨਾਂ ਦੇਖ ਮਨ ਚਾਉ ਉਠੰਦਾ। ਉਹ ਜਿਹੜੇ ਤੁਰੇ ਜਾਂਦੇ ਆ ਨਾ, ਤੇ ਜਦੋਂ ਮਨ ਉਹਨਾਂ ਨੂੰ ਵੇਂਹਦਾ ਨਾ, ਤੇ ਮਨ ਵਿੱਚ ਚਾਉ ਜਿਹਾ ਪੈਦਾ ਹੁੰਦਾ ਵਾ। ਕਹਿੰਦੇ ਮਹਾਤਮਾ ਬੁੱਧ ਜੀ ਨਾ ਸੈਂਕੜੇ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਤੇ ਨਿਕਲਦੇ ਸੀ ਪਿੰਡਾਂ ਦੇ ਵਿੱਚੋਂ ਦੀ, ਤੇ ਉਹਨਾਂ ਨੂੰ ਵੇਖ ਕੇ ਬੜੇ ਲੋਕਾਂ ਦੇ ਅੰਦਰ ਜਿਹੜੀ ਉਹ ਇੱਛਾ ਚਾਅ ਪੈਦਾ ਹੋ ਜਾਂਦੀ ਸੀ। ਇਹਨੂੰ ਕਹਿੰਦੇ ਵਹੀਰ। ਤੇ ਮਹਾਰਾਜ ਕਹਿੰਦੇ ਫਿਰ ਜਿਹੜੇ ਤੁਰੇ ਜਾਂਦੇ ਜਦੋਂ ਉਹਨਾਂ ਨੂੰ ਕੋਈ ਵੇਂਹਦਾ ਵਾ ਨਾ, ਤਾਂਹੀਓ ਤਾਂ ਕਿਹਾ ਵੀ ਉਹਨਾਂ ਦੇ ਦਰਸ਼ਨ ਕਰੋ, ਉਹਨਾਂ ਨੂੰ ਮਿਲੋ। ਰਾਮ ਨਾਮ ਚਿਤ ਰਾਪੇ ਜਾਂ ਕਾ, ਉਪਜੰਪ ਦਰਸ਼ਨ ਕੀਜੇ ਤਾਂ ਕਾ। ਰਾਮ ਰਾਮ ਜਪਣ ਵਾਲੇ, ਉਹਦੇ ਨਾਲ ਜੁੜੇ ਹੋਏ ਜਿਹੜੇ ਨੇ, ਉਹਨਾਂ ਦਾ ਦਰਸ਼ਨ ਜ਼ਰੂਰ ਕਰੋ ਜ਼ਿੰਦਗੀ 'ਚ। ਤੇ ਮਹਾਰਾਜ ਕਹਿੰਦੇ ਤਿੰਨਾਂ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ, ਜਿਨੀ ਮੈਂਡਾ ਲਾਲ ਰਜਾਇਆ। ਜਿਨ੍ਹਾਂ ਨੇ ਮੇਰੇ ਪਿਆਰੇ ਪਰਮੇਸ਼ਰ ਨੂੰ ਖੁਸ਼ ਕਰ ਲਿਆ ਵਾ ਨਾ, ਤਿਸ ਆਗੇ ਮਨ ਡੇਹੀਆਂ, ਮੈਂ ਉਹਨੂੰ ਆਪਣਾ ਵੇਚ ਦੇਣਾ ਚਾਹੁੰਦਾ ਵਾਂ। ਕੱਲ੍ਹ ਵੀ ਮਹਾਰਾਜ ਕਿ ਮੈਂ ਬੰਦਾ ਬੈ ਖਰੀਦ। ਤੇ ਗੁਰੂ ਅਰਜਨ ਸਾਹਿਬ ਨੇ ਕਿਹਾ ਵੀ ਜਿਹੜੇ ਤੁਰੇ ਜਾਂਦੇ ਆ ਨਾ, ਜਪਣਾ ਹੀ ਤੁਰਨਾ ਹੈ, ਇਉਂ ਕਹਿ ਲਓ। ਇਹ ਵਿਸ਼ੇ 'ਤੇ ਆਪਾਂ ਫੇਰ ਬੋਲਾਂਗੇ। ਮਹਾਰਾਜ ਕਹਿੰਦੇ ਫਿਰ ਤਿੰਨਾਂ ਦੇਖ ਤਿੰਨ ਕੀ ਸੋਏ ਸੁਣੀ ਮਨ ਹਰਿਆ। ਕਹਿਣ ਲੱਗੇ ਜਦੋਂ ਕੋਈ ਰੱਬ ਦੇ ਪਿਆਰਿਆਂ ਦੀ ਕੋਈ ਗੱਲ ਸੁਣਾਉਂਦਾ ਵਾ ਨਾ, ਹੁਣ ਰੱਬ ਦੀ ਗੱਲ ਸੁਣ ਕੇ ਤਾਂ ਇੰਨੀ ਗੱਲ ਨਹੀਂ ਬਣਦੀ ਜਿੰਨੀ ਰੱਬ ਦੇ ਪਿਆਰਿਆਂ ਦੀ ਸੁਣ ਕੇ ਗੱਲ ਬਣਦੀ ਆ। ਜਿਹਨੂੰ ਸਿੱਧਾ ਹੀ ਆਸਾ ਦੀ ਵਾਰ ਸੁਣ ਕੇ ਠੰਡ ਵਰਤੇ ਨਾ ਅੰਦਰ, ਉਹ ਤੇ ਬਹੁਤ ਭਾਗਾਂ ਵਾਲਾ ਵਾ। ਅੰਤਰ ਵਰਤੇ ਠਾਂਡ ਪ੍ਰਭ ਚਿਤ ਆਏ।
ਤੇ ਕਹਿਣ ਲੱਗੇ ਕਈ ਜਗਿਆਸੂ ਹੁੰਦੇ, ਜਦੋਂ ਕੋਈ ਸਾਧੂ ਮਹਾਤਮਾ ਦੀ ਕਹਾਣੀ ਸੁਣਦੇ ਆ ਨਾ, ਤੇ ਤਿੰਨ ਕੀ ਸੋਏ ਸੁਣੀ ਮਨ ਹਰਿਆ, ਐ ਮਨ ਹਰਿਆ ਹੋ ਜਾਂਦਾ, ਤਿਸ ਨਾਨਕ ਪਰਸਣ ਆਵੇ। ਫਿਰ ਮੇਰੀ ਵੀ ਇੱਛਾ ਵੀ ਉਹਨਾਂ ਨੂੰ ਪਰਸਿਆ ਜਾਵੇ, ਉਹਨਾਂ ਦਾ ਦਰਸ਼ਨ ਕੀਤਾ ਜਾਵੇ। ਕਿਉਂਕਿ ਧੰਨ ਗੁਰੂ ਤੇਗ ਬਹਾਦਰ ਜੀ ਕਹਿੰਦੇ ਰੱਬ ਨੂੰ ਜਾਣਨਾ, ਉਹਨੂੰ ਵੇਖਣਾ, ਸਮਝਣਾ ਬਹੁਤ ਮੁਸ਼ਕਲ ਗੱਲ ਵਾ। ਹਰ ਕੀ ਗਤ ਨਹੀਂ ਕੋ ਜਾਣੇ, ਜੋਗੀ ਜਤੀ ਤਪੀ ਪਚ ਹਾਰੇ ਅਰ ਬਹੁ ਲੋਕ ਸਿਆਣੇ। ਸਭ ਪਚ ਗਏ ਨੇ ਤੇ ਰੱਬ ਨੂੰ ਨਹੀਂ ਕੋਈ ਜਾਣ ਸਕੇ। ਇੱਥੇ ਜਣਾ ਖਣਾ ਹੀ ਦਾਅਵਾ ਕਰੀ ਜਾਂਦਾ, ਬ੍ਰਹਮ ਗਿਆਨੀ ਹੋ ਗਏ ਆ, ਸੰਤ ਹੋ ਗਏ ਆ, ਦਿਖੀ ਜਾਂਦਾ ਰੱਬ ਸਾਨੂੰ। ਮਹਾਰਾਜ ਕਹਿੰਦੇ ਫਿਰ ਉਹ ਜਿਹੜੇ ਨੇ ਵਡਭਾਗੀ ਕਰ ਖੋਜਿਆ ਪਾਇਆ ਨਾਮ ਨਿਧਾਨ। ਜਿਨ੍ਹਾਂ ਨੇ ਖੋਜ ਲਿਆ ਤੇ ਉਹਨਾਂ ਨੂੰ ਨਾਮ ਦਾ ਖਜ਼ਾਨਾ ਮਿਲਿਆ, ਤੇ ਫਿਰ ਉਹਨਾਂ ਨੂੰ ਵੇਖ ਕੇ ਨਾ ਤੇ ਬੰਦੇ ਦੇ ਅੰਦਰ ਬੜਾ ਚਾਅ ਹੁੰਦਾ ਵੀ ਇਹ ਇੰਨੇ ਮਿੱਠ ਬੋਲੜੇ, ਠੰਡੇ ਸੁਭਾਅ, ਦੁਨੀਆਂ ਦੇ ਕਲੇਸ਼ਾਂ ਤੋਂ ਬਚੇ ਹੋਏ ਆਪਣੀ ਆਨੰਦਮਈ ਜ਼ਿੰਦਗੀ ਜੀ ਰਹੇ ਨੇ। ਤੇ ਕੱਲ੍ਹ ਭਾਈ ਗੁਰਦਾਸ ਦਾ ਆਪਾਂ ਇੱਕ ਗੱਲ ਲਈ ਸੀ ਵੀ ਗੋਲਾ ਮੁੱਲ ਖਰੀਦ ਕਾਰੇ ਜੋਵਣਾ। ਅੱਜ ਉਹ ਗੱਲ ਹੋਰ ਕਰਦੇ ਆ ਵੀ ਜਿਹੜਾ ਉਹਦਾ ਪਾਂਧੀ ਆ ਨਾ, ਉਹਦੇ ਰਾਹ ਦਾ ਜਾਂ ਉਹਦਾ ਹੋ ਗਿਆ, ਤੇ ਉਹਦੀ ਇੱਕ ਹੋਰ ਅਵਸਥਾ ਵੀ ਹੁੰਦੀ ਆ। ਉਹ ਕਿਹੜੀ ਆ? ਭਾਈ ਗੁਰਦਾਸ ਜੀ ਕਹਿੰਦੇ ਨੇ, ਨਾ ਤਿਸ ਭੁੱਖ, ਨਾ ਨੀਂਦ, ਨਾ ਖਾਣਾ ਸੌਵਣਾ। ਆਹ ਗੱਲਾਂ ਸੇਵਕ ਦੇ ਕੋਲ ਨਹੀਂ ਹੁੰਦੀਆਂ। ਅਸੀਂ ਤੇ ਖਾ ਕੇ ਵੀ ਭੁੱਖੇ ਹਾਂ, ਤੇ ਉਹ ਨਾ ਤਿਸ ਭੁੱਖ, ਉਹਨੂੰ ਭੁੱਖ ਹੀ ਨਹੀਂ ਲੱਗਦੀ। ਕਿਉਂ? ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ। ਜਿੱਦਣ ਮਨ ਦੀ ਭੁੱਖ ਮਿਟਦੀ, ਉਦਣ ਤਨ ਦੀ ਵੀ ਮਿਟ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਨਾ ਤਿਸ ਭੁੱਖ ਨਾ ਨੀਂਦ। ਤੇ ਸਭ ਤੋਂ ਵੱਡੀ ਰੁਕਾਵਟ ਜਿਹੜੇ ਰੱਬ ਦੇ ਰਾਹ ਤੇ ਆ ਨਾ, ਉਹ ਨੀਂਦ ਵਾ। ਤੇ ਗੁਰੂ ਅਰਜਨ ਸਾਹਿਬ ਅਰਦਾਸ ਕਰਦੇ ਪਰਮੇਸ਼ਰ ਅੱਗੇ, ਵੰਜ ਮੇਰੇ ਆਲਸਾ ਹਰ ਪਾਸ ਬਨੰਤੀ। ਐ ਪਰਮੇਸ਼ਰ, ਮੇਰੀ ਬੇਨਤੀ ਤੇਰੇ ਅੱਗੇ ਕਿ ਮੇਰੇ ਅੰਦਰੋਂ ਨਾ ਆਲਸ ਨੂੰ ਦੂਰ ਕਰ ਦੇ, ਨੀਂਦ ਨੂੰ ਦੂਰ ਕਰ ਦੇ।
ਤੇ ਮਹਾਰਾਜ ਕਹਿੰਦੇ ਫਿਰ ਸੰਤ ਸੰਗ ਮਿਲ ਹਰ ਹਰ ਜਪਿਆ, ਬਿਨਸੇ ਆਲਸ ਰੋਗਾ ਜੀਉ। ਇਹ ਰੋਗ ਉਹਨਾਂ ਦਾ ਦੂਰ ਹੁੰਦਾ ਹੈ ਜਿਹੜੇ ਪਰਮੇਸ਼ਰ ਦੇ ਪਿਆਰਿਆਂ ਨਾਲ ਬੈਠ ਕੇ ਨਾਮ ਜਪਦੇ ਪਰਮੇਸ਼ਰ ਦਾ। ਮਹਾਰਾਜ ਕਹਿੰਦੇ ਨਾ, ਭਾਈ ਗੁਰਦਾਸ ਜੀ ਕਹਿੰਦੇ ਨਾ ਤਿਸ ਭੁੱਖ, ਨਾ ਨੀਂਦ, ਨਾ ਖਾਣਾ ਸੌਵਣਾ। ਇਹ ਜਿਹੜੇ ਕਹਿੰਦੇ ਨਾ ਖਾ ਲੈਣਾ ਚਾਹੀਦਾ, ਵੱਢ ਕੇ ਖਾ ਲਓ, ਕੁਝ ਨਹੀਂ ਖਾ ਹੁੰਦਾ, ਝਟਕਾ ਖਾ ਲਓ, ਇਹ ਉਹ ਲੋਕ ਨੇ ਜਿਹੜੇ ਪੇਟ ਪਾਲੂ ਲੋਕ ਨੇ, ਜਿਹੜੇ ਜੀਭ ਦੇ ਸਵਾਦ ਉੱਤੇ ਬੈਠੇ ਹੋਏ ਲੋਕ ਨੇ, ਜਿਨ੍ਹਾਂ ਨੇ ਨਾ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਸਮਝਿਆ ਤੇ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝਿਆ। ਜਦੋਂ ਕੋਈ ਗੁਰੂ ਅਰਜਨ ਸਾਹਿਬ ਦੇ ਕੋਲ ਆਉਂਦਾ ਸੀ ਨਾ ਤੇ ਕਹਿੰਦਾ ਮਹਾਰਾਜ ਸਿੱਖੀ ਸਮਝਾਓ, ਤੇ ਕਹਿੰਦੇ ਭਾਈ ਗੁਰਦਾਸ ਨੂੰ ਪੁੱਛੋ, ਉਹਨਾਂ ਨੇ ਸਿੱਖੀ ਕਮਾਈ ਆ, ਜਿਨ੍ਹਾਂ ਨੇ ਕਮਾਈ ਹੋਵੇ ਉਹ ਸਮਝਾ ਸਕਦੇ ਆ। ਤੇ ਜਦੋਂ ਕੋਈ ਦਸਵੇਂ ਪਾਤਸ਼ਾਹ ਜੀ ਦੇ ਕੋਲ ਆਉਂਦਾ ਸੀ ਤੇ ਕਹਿਣਾ ਮਹਾਰਾਜ ਸਿੱਖੀ ਸਮਝਾਓ, ਕਹਿੰਦੇ ਭਾਈ ਨੰਦ ਲਾਲ ਦੇ ਕੋਲ ਬੈਠੋ ਤੇ ਉੱਥੋਂ ਸਿੱਖੀ ਦੀ ਸਮਝ ਆਊਗੀ ਤੁਹਾਨੂੰ। ਇਹ ਕਿਸੇ ਕੋਲ ਬੈਠੇ ਨਹੀਂ, ਗੱਲ ਨਹੀਂ, ਕੋਈ ਬਾਤ ਨਹੀਂ, ਤੇ ਕੋਲੋਂ ਹੀ ਕਹੀ ਜਾਂਦੇ ਖਾ ਲੈਣਾ ਚਾਹੀਦਾ, ਵੱਢ ਕੇ ਖਾ ਲੈਣਾ ਚਾਹੀਦਾ। ਖੈਰ ਕਹਿਣ ਲੱਗੇ ਉਹਦੇ ਕੋਲ ਇਹ ਚੀਜ਼ਾਂ ਨਹੀਂ ਹੁੰਦੀਆਂ, ਨਾ ਤਿਸ ਭੁੱਖ, ਨਾ ਨੀਂਦ, ਨਾ ਖਾਣਾ ਤੇ ਨਾ ਸੌਣਾ, ਕਿਉਂਕਿ ਉਹਨਾਂ ਦੇ ਅੰਦਰ ਇੱਕ ਬਿਰਹਾ ਦੀ ਅਗਨ ਵਾ। ਤੇ ਬਿਰਹਾ ਜਿਹੜਾ ਬਿਰਹਾ ਕੁੱਠਾ ਹੁੰਦਾ ਨਾ, ਨਿਉ ਵਾਲੇ ਨੈਣਾ ਕੀ ਨੀਂਦਰ, ਜਦੋਂ ਨੇਤਰਾਂ ਦੇ ਵਿੱਚ ਹਰ ਅੰਮ੍ਰਿਤ ਭਿੰਨੇ ਲੋਇਣਾ, ਜਦੋਂ ਲੋਇਣਾ ਦੇ ਵਿੱਚ ਨੇਤਰਾਂ ਵਿੱਚ ਬਿਰਹਾ ਆ ਜੇ, ਅੰਮ੍ਰਿਤ ਆ ਜੇ, ਨਿਉ ਆ ਜੇ, ਨਿਉ ਵਾਲੇ ਨੈਣਾ ਕੀ ਨੀਂਦਰ। ਜਦੋਂ ਪ੍ਰੇਮ ਆ ਜੇ, ਅੰਮ੍ਰਿਤ ਆ ਜੇ, ਫਿਰ ਅੱਖਾਂ ਵਿੱਚੋਂ ਨੀਂਦ ਮੁੱਕ ਜਾਂਦੀ ਹੈ। ਅਗਲੀ ਗੱਲ ਉਹਨਾਂ ਬੜੀ ਕਮਾਲ ਦੀ ਕਹੀ, ਉਹ ਕਹਿੰਦੇ ਪੀਹਣ ਹੋਏ ਜਦੀਦ। ਇਹ ਜਦੀਦ ਸ਼ਬਦ ਜਿਹੜਾ ਨਾ ਭਾਈ ਗੁਰਦਾਸ ਦੀਆਂ ਵਾਰਾਂ 'ਚ ਤੇ ਗੁਰੂ ਗ੍ਰੰਥ ਸਾਹਿਬ 'ਚ ਤੇ ਇਹ ਨਹੀਂ ਆਉਂਦਾ। ਜਦੀਦ, ਜਦੀਦ ਮੈਨੇ ਤਾਜ਼ਾ, ਨਵਾਂ। ਪੀਹਣ ਹੋਏ ਜਦੀਦ। ਤੇ ਪੁਰਾਣੇ ਸਮੇਂ 'ਚ ਜਿਹੜੇ ਕੋਈ ਮਹਾਂਪੁਰਖ ਬੰਦਗੀਆਂ ਵਾਲੇ ਸਾਧੂ ਮਹਾਤਮਾ ਹੁੰਦੇ ਸੀ ਨਾ, ਉਹ ਰੋਜ਼ ਅੰਮ੍ਰਿਤ ਵੇਲੇ ਚੱਕੀ ਪੀਹ ਕੇ ਚਲਾ ਕੇ ਤੇ ਚੱਕੀ ਪੀਂਹਦੇ ਹੁੰਦੇ ਸੀ ਆਪਣੇ ਹੱਥ ਨਾਲ, ਹੱਥ ਵਾਲੀ ਚੱਕੀ ਨਾਲ। ਰੋਜ਼ਾਨਾ ਸਵੇਰੇ ਉਹਨਾਂ ਨੇ ਅੱਧਾ ਕਿਲੋ ਜਾਂ ਪਾਈਆ ਜਿੰਨਾ ਵੀ ਦੇਗ ਤਿਆਰ ਕਰਨੀ ਆ ਨਾ, ਤੇ ਉਹ ਰੋਜ਼ ਤਾਜ਼ਾ ਪੀਹਣਾ। ਤੇ ਹੁਣ ਭਾਵੇਂ ਸੁੰਡੀਆਂ ਪਈਆਂ ਹੋਣ, ਭਾਵੇਂ ਮਹੀਨੇ ਦਾ ਪੁਰਾਣਾ ਆਟਾ ਭੜੋਲੀ 'ਚ ਪਿਆ ਹੋਵੇ, ਤੇ ਭਾਈ ਜੀ ਆਉਣੀ ਉੱਦਾਂ ਹੀ ਆਪਾਂ ਉੱਦਾਂ ਹੀ ਬਣਾ ਦਿੰਦੇ, ਮੈਂ ਵੀ ਉਹਨਾਂ 'ਚ ਹੀ ਹਾਂ। ਤੇ ਪੀਹਣ ਹੋਏ ਜਦੀਦ, ਰੋਜ਼ ਤਾਜ਼ਾ ਆਟਾ ਲੰਗਰ ਵਾਸਤੇ ਉਹਨਾਂ ਨੇ ਪੀਹਣਾ ਹੈ। ਇਹ ਮਰੀਜ਼ ਬੈੱਡਾਂ ਬੈੱਡ ਬੈੱਡਾਂ 'ਤੇ ਬੈਠੇ ਹੋਏ ਚਾਹ ਦੇ ਗੜਵੇ ਲਾਗੇ ਰੱਖ ਕੇ ਸੂਟੇ ਖਿੱਚੀ ਜਾਂਦੇ ਤੇ WhatsApp 'ਤੇ ਬ੍ਰਹਮ ਗਿਆਨੀ ਬਣੇ ਨੇ ਤੇ WhatsApp 'ਤੇ ਬ੍ਰਹਮ ਗਿਆਨ ਦੇਈ ਜਾਂਦੇ ਲੋਕਾਂ ਨੂੰ। ਕਹਿੰਦੇ ਬਸ ਤੁਸੀਂ ਸਾਡੇ ਨਾਲ ਫੋਨ ਕਰੋ ਤੇ ਹੁਣੇ ਬ੍ਰਹਮ ਗਿਆਨ ਲਓ। ਲਓ, ਮੈਨੂੰ ਵੀ ਇੱਕ ਦੋ ਵਾਰੀ ਫੋਨ ਆਏ, ਐ ਬ੍ਰਹਮ ਗਿਆਨ ਲਓ ਸਾਡੇ ਕੋਲ। ਤੇ ਦਿੰਦਾ ਕੌਣ ਆ? ਸੇਵਾ ਸਿੰਘ ਤਰਮਾਲੇ ਵਾਲੇ ਦੇ ਚੇਲੇ। ਇਹ ਨੱਕ 'ਤੇ ਧਿਆਨ ਲਾ ਲਓ, ਜਿਹੜੀ ਨੱਕ ਦੀ ਕਰੂੰਬਲੀ ਆ ਨਾ, ਇਹ 'ਤੇ ਧਿਆਨ ਲਾ ਲਓ ਤੇ ਹੁਣੇ ਬ੍ਰਹਮ ਗਿਆਨ। ਤੇ ਆਹ ਜਿਹੜੇ ਆਟੇ ਪੀਂਹਦੇ ਰਹੇ ਲੋਕੀ ਗੁਰੂ ਦੇ ਦਰ 'ਤੇ, ਉਹਦੇ ਗੁਲਾਮ ਹੋ ਗਏ, ਸਾਰੀ ਸਾਰੀ ਜ਼ਿੰਦਗੀ ਉਹਨਾਂ ਨੇ ਗੁਰੂ ਨੂੰ ਲਾ ਦਿੱਤੀ, ਉਹ ਉਹਨਾਂ ਨੂੰ ਪਤਾ ਨਹੀਂ ਲੱਗਾ ਬ੍ਰਹਮ ਗਿਆਨ ਕੀ ਹੁੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਪੀਹਣ ਹੋਏ ਜਦੀਦ, ਉਹ ਨਿੱਤ ਆਟਾ ਪੀਂਹਦੇ ਗੁਰੂ ਦੇ ਦਰ 'ਤੇ। ਕਿਤੇ ਪੁੱਛੋ ਗੁਰੂ ਅਮਰਦਾਸ ਨੂੰ ਸੇਵਾ ਕੀ ਹੁੰਦੀ ਹੈ, ਬਾਰਾਂ ਸਾਲ ਗਾਗਰ ਢੋਈ ਹੈ, ਰਾਤ ਗਾਗਰ ਤੇ ਦਿਨੇ ਚੱਕੀ ਪੀਹਣੀ, ਤੇ ਕੱਲੀ ਚੱਕੀ ਪੀਹਣੀ ਨਹੀਂ, ਫਿਰ ਆਟਾ ਗੁੰਨਣਾ ਹੈ, ਉਹਦੇ ਪ੍ਰਸ਼ਾਦੇ ਤਿਆਰ ਕਰਨੇ ਆ, ਫਿਰ ਛਕਾਉਣੇ ਆ, ਫਿਰ ਭਾਂਡੇ ਮਾਂਜਣੇ ਆ। ਤੇ ਭਾਈ ਜੀ ਕਹਿੰਦੇ ਪੀਹਣ ਹੋਏ ਜਦੀਦ, ਇੱਕ ਤੇ ਉਹ ਚੱਕੀ ਪੀਂਹਦਾ ਵਾ ਤੇ ਦੂਸਰਾ ਪਾਣੀ ਢੋਵਣਾ, ਉਹ ਗੁਰੂ ਦੇ ਦਰ 'ਤੇ ਪਾਣੀ ਢੋਂਦਾ ਵਾ। ਸੇਵਕ ਹੋਏ ਸੰਜੀਦ, ਨਾ ਹੱਸਣਾ ਰੋਵਣਾ। ਰੱਬ ਦੇ ਪਿਆਰੇ ਦੀ ਨਿਸ਼ਾਨੀ ਹੁੰਦੀ ਉਹਦੀ ਜ਼ਿੰਦਗੀ ਵਿੱਚ ਹਾਸਾ ਨਹੀਂ ਹੋਏਗਾ। ਆਪਾਂ ਕਿੱਥੇ ਹੱਸਦੇ ਹਾਂ ਕਦੀ ਜ਼ਿੰਦਗੀ 'ਚ ਵੇਖਣਾ। ਹੁਣ ਤੇ ਬਹੁਤ ਜਿੰ- ਹਾਸਾ ਤਾਂ ਜ਼ਿੰਦਗੀ 'ਚ ਮੁੱਕ ਗਿਆ ਲੋਕਾਂ ਦੇ। ਆਹ ਚੁਟਕਲੇ ਚਟਕਲੇ ਸੁਣ ਕੇ ਲੋਕੀ ਹੱਸ ਲੈਂਦੇ ਆ।
ਜਾਂ ਕੋਈ ਜ਼ਿੰਦਗੀ ਵਿੱਚ ਕੋਈ ਪ੍ਰਾਪਤੀ ਹੋ ਜਾਵੇ, ਫਿਰ ਬੰਦਾ ਖੁਸ਼ ਹੋ ਜਾਂਦਾ ਹੈ। ਤੇ ਮਾਇਆ ਗਈ ਤੋ ਰੋਵਣ ਲਗਤ ਹੈ, ਜਬ ਕਿਛ ਪਾਏ ਤਬ ਗਰਬ ਕਰਤਾ ਹੈ। ਕੁਛ ਪ੍ਰਾਪਤ ਹੋ ਗਿਆ, ਹੰਕਾਰ ਹੋ ਗਿਆ, ਖੁਸ਼ੀ ਆ ਗਈ, ਤੇ ਕੁਝ ਚਲ ਗਿਆ ਤੋ ਗਮੀ ਆ ਗਈ, ਰੋਵਣ ਲਗਤ ਹੈ। ਇਹ ਤੇ ਭਾਈ ਭਿਖਾਰੀ ਵਰਗੇ ਜਿਹੜੇ ਤੁਰੇ ਜਾਂਦੇ ਨਾ ਗੁਜਰਾਤ ਦੇ ਰਹਿਣ ਵਾਲੇ, ਉਹਨਾਂ ਨੂੰ ਪੁੱਛੋ। ਕਿਸੇ ਨੇ ਆਖਿਆ ਗੁਰੂ ਅਰਜਨ ਸਾਹਿਬ ਜੀ ਨੂੰ, ਮਹਾਰਾਜ ਬੜੀਆਂ ਗੱਲਾਂ ਕਰਦੇ ਹੋ ਬ੍ਰਹਮ ਗਿਆਨੀਆਂ ਦੀਆਂ, ਸੰਤਾਂ ਦੀਆਂ ਬੜੀਆਂ ਬਾਣੀਆਂ ਲਿਖੀਆਂ ਤੁਸੀਂ, ਲਿਖੀਆਂ ਵਾਂ ਕਿ ਕੁਝ ਹੈਗਾ ਵੀ ਆ ਧਰਤੀ ਤੇ? ਕਹਿਣ ਲੱਗੇ ਹੈਗਾ ਵਾ, ਹੈਗਾ ਤੇ ਤਾਂ ਹੀ ਲਿਖਿਆ ਗਿਆ, ਜੇ ਹੁੰਦਾ ਨਹੀਂ ਤੇ ਅਸੀਂ ਕਿੱਦਾਂ ਲਿਖ ਦਿੰਦੇ। ਕਹਿੰਦੇ ਜੇ ਹੈਗਾ ਤੇ ਫਿਰ ਦਿਖਾਓ। ਆਹੋ ਗੱਲ ਠੀਕ ਹੋ। ਕਹਿਣ ਲੱਗੇ ਜਾ ਫਿਰ ਗੁਜਰਾਤ ਦਾ ਫਲਾਨਾ ਪਿੰਡ ਹੀ ਉਹ, ਇਹ ਪਾਕਿਸਤਾਨ ਦਾ ਗੁਜਰਾਤ ਵਾ, ਇਹ ਗੁਜਰਾਤ ਨਹੀਂ ਹੈ। ਅੱਧਾ ਹਿੱਸਾ ਜਿੱਦਾਂ ਸਾਡਾ ਅੱਧਾ ਪੰਜਾਬ ਰਹਿ ਗਿਆ ਨਾ ਉੱਧਰ, ਤੇ ਗੁਜਰਾਤ ਵੀ ਉੱਧਰ ਰਹਿ ਗਿਆ। ਕਹਿਣ ਲੱਗੇ ਜਾ ਫਿਰ ਭਾਈ ਭਿਖਾਰੀ ਕੋਲ ਚਲ ਜਾ, ਹੈਗਾ ਉਹ। ਤੇ ਉਹ ਜਦ ਤੁਸੀਂ ਸਾਰੀ ਕਹਾਣੀ ਜਾਣਦੇ ਹੀ ਹੋ। ਵਿਆਹ ਹੋ ਰਿਹਾ ਵਾ, ਕੋਈ ਗਮੀ ਖੁਸ਼ੀ ਨਹੀਂ, ਸੇਵਕ ਹੋਏ ਸੰਜੀਦ ਨਾ ਹੱਸਣਾ ਰੋਵਣਾ। ਜਿਹੜਾ ਹੱਸੇਗਾ ਹੱਸ ਹੱਸ ਚੱਲੇ ਸੇ ਰੋਏ, ਜਿੰਨਾ ਕੋਈ ਹੱਸੇਗਾ ਉਨਾ ਹੀ ਰੋਏਗਾ, ਇਹ ਕੁਦਰਤ ਦਾ ਅਸੂਲ ਵਾ। ਜਿੰਨਾ ਕੋਈ ਤਾਂਹ ਨੂੰ ਚੜ੍ਹੇਗਾ ਉਨਾ ਹੀ ਠਾਹ ਨੂੰ ਡਿੱਗੇਗਾ ਉਹ ਤਾਂ। ਤੇ ਜਦੋਂ ਜਾ ਕੇ ਵੇਖਿਆ ਵਿਆਹ ਵਾ ਤੇ ਭਾਈ ਭਿਖਾਰੀ ਉੱਦਾਂ ਹੀ ਬੈਠੇ ਹੋਏ ਨੇ, ਕੋਈ ਖੁਸ਼ੀ ਨਹੀਂ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ ਸੀ ਵੀ ਜਨਮੇ ਤੇ ਹਰਖੇ ਨਾ ਪ੍ਰਾਨੀ। ਇੱਕ ਹਫ਼ਤੇ ਦੇ ਵਿੱਚ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੇ ਕੁਝ ਪਰਿਵਾਰ ਦੇ ਵਿੱਚੋਂ ਮੌਤਾਂ ਹੋ ਗਈਆਂ ਪੰਜ ਸੱਤ। ਸੰਗਤਾਂ ਨੇ ਅਫਸੋਸ ਕੀਤਾ ਤੇ ਮਹਾਰਾਜ ਕਹਿੰਦੇ ਹਰਖੇ ਜਨਮੇ ਤੇ ਹਰਖੇ ਨਾ ਪ੍ਰਾਨੀ। ਜਦੋਂ ਘਰ ਵਿੱਚ ਜਨਮ ਹੋਵੇ ਨਾ ਤੇ ਖੁਸ਼ੀਆਂ ਨਾ ਮਨਾਓ ਜੇ। ਤੇ ਆਪਾਂ ਵੇਖ ਲਓ ਕਿੰਨੇ ਖੁਸ਼ੀਆਂ ਮਨਾਉਂਦੇ ਹਾਂ, ਤੇ ਭਾਵੇਂ ਅੱਧੇ ਘੰਟੇ ਬਾਅਦ ਡਾਕਟਰ ਕਹਿ ਦੇਣ ਵੀ ਇਹ ਤੇ ਸਾਹ ਆਉਂਦੇ ਨਹੀਂ, ਉੱਦਾਂ ਹੀ ਆ ਇਹ ਤੇ।
ਤੇ ਜਦੋਂ ਇੱਦਾਂ ਕਹਿ ਤਾ ਨਾ, ਤੇ ਫਿਰ ਉਹ ਗੁਰੂ ਨਾਨਕ ਸਾਹਿਬ ਵਾਲੀ ਇੱਕ ਗੱਲ ਯਾਦ ਆ ਜਾਣੀ ਆ, ਹੈ ਹੈ ਕਰਕੇ ਓਏ ਕਰੇਣ ਗੱਲਾਂ ਪਿੱਟਣ। ਫਿਰ ਦੁਹੱਥੜਾਂ ਮਾਰਦੇ ਲੋਕੀ, ਪਿੱਟਦੇ ਆਪਣੇ ਮੂੰਹ 'ਤੇ ਚਪੇੜਾਂ ਮਾਰੀ ਜਾਂਦੇ, ਸਿਰ ਪੁੱਟਦੇ ਆਪਣਾ। ਹੈ ਹੈ ਕਰਕੇ ਓਏ ਕਰੇਣ ਗੱਲਾਂ ਪਿੱਟਣ ਸਿਰ ਖੋਹੇਣ, ਵਾਲ ਪੁੱਟ ਪੁੱਟ ਕੇ ਫਿਰ ਸੁੱਟੀ ਜਾਂਦੇ ਜਦੋਂ ਕੋਈ ਬਹੁਤਾ ਨਜ਼ਦੀਕੀ ਮਰ ਜਾਵੇ। ਮਹਾਰਾਜ ਕਹਿੰਦੇ ਫਿਰ ਜਦੋਂ ਤੁਸੀਂ ਖੁਸ਼ੀਆਂ ਮਨਾਈਆਂ ਤੇ ਹੁਣ ਇਹ ਗਮੀਆਂ ਵੀ ਮਨਾਉਣੀਆਂ ਪੈਣੀਆਂ। ਪਰ ਸੇਵਕ ਹੋਏ ਸੰਜੀਦ, ਬੜਾ ਗੰਭੀਰ ਹੋ ਗਿਆ, ਬੜਾ ਧਿਆਨ ਡੂੰਘਾ ਚਲ ਗਿਆ ਹੈ। ਵਿਆਹ ਵਾ ਕੋਈ ਖੁਸ਼ੀ ਨਹੀਂ, ਅਗਲੇ ਦਿਨ ਪੁੱਤ ਦੀ ਮੌਤ ਵਾ ਕੋਈ ਗਮੀ ਨਹੀਂ ਹੈ। ਗਮੀ ਉਹਨੂੰ ਨਹੀਂ ਹੋਊਗੀ ਜਿਹਨੂੰ ਖੁਸ਼ੀ ਨਹੀਂ ਹੋਊਗੀ। ਜਿਹਨੂੰ ਖੁਸ਼ੀ ਹੋ ਗਈ ਆ ਉਹਨੂੰ ਉਹਨੂੰ ਪਰਖ ਲੈਣਾ ਉਹਨੇ ਆਪਣੇ ਆਪ ਨੂੰ, ਮੈਨੂੰ ਗਮੀ ਹੋਣੀ ਹੋਣੀ ਹੈ। ਜਿਹੜਾ ਸੁੱਖਾਂ ਦੀ ਜ਼ਿੰਦਗੀ ਬਤੀਤ ਕਰ ਰਿਹਾ ਨਾ, ਸਮਝ ਲੈਣਾ ਇੱਕ ਦਿਨ ਦੁੱਖ ਜ਼ਰੂਰ ਆਣ ਕੇ ਆਪਣਾ ਮੂੰਹ ਦਿਖਾਉਣਗੇ। ਮਲਕ ਜੇ ਕੰਨੀ ਸੁਣੀਂਦਾ ਮੂੰਹ ਦਿਖਾਲੇ ਆਏ। ਕਿਉਂ? ਦੁੱਖ ਦਾ ਬੀਜ ਵੇਖਣਾ ਹੋਵੇ ਨਾ ਵੀ ਦੁੱਖ ਦਾ ਬੂਟਾ ਕਿਵੇਂ ਪੈਦਾ ਹੁੰਦਾ ਵਾ, ਤੇ ਦੁੱਖ ਦਾ ਬੀਜ ਪਤਾ ਕੀ ਆ? ਦੁੱਖ ਦਾ ਬੀਜ ਆ ਸੁੱਖ। ਸੁੱਖ ਦੇ ਵਿੱਚੋਂ ਹੀ ਦੁੱਖ ਦਾ ਬੂਟਾ ਪੈਦਾ ਹੁੰਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਉਹਦੇ ਸੇਵਕ ਹੁੰਦੇ ਆ ਨਾ, ਸੇਵਕ ਹੋਏ ਉਹ ਕਿੱਦਾਂ ਦੇ ਹੁੰਦੇ ਨੇ? ਹੋਏ ਸੰਜੀਦ, ਬਸ ਐ ਸ਼ਾਂਤ ਚਿੱਤ ਬੈਠੇ ਹੋਏ ਨੇ, ਰੰਗ ਹੱਸੇ, ਰੱਬ ਦਾ ਪਿਆਰ ਹੀ ਉਹਨਾਂ ਦਾ ਹਾਸਾ ਹੁੰਦਾ ਵਾ। ਰੰਗ ਰੋਵੇ, ਰੱਬ ਦਾ ਪਿਆਰ ਹੀ ਉਹਨਾਂ ਦਾ ਰੋਣਾ ਹੁੰਦਾ ਵਾ, ਤੇ ਰੱਬ ਦਾ ਨਾਂ ਹੀ ਉਹਨਾਂ ਦਾ ਖਾਣਾ ਹੁੰਦਾ ਵਾ, ਤੇ ਰੱਬ ਦਾ ਨਾਂ ਹੀ ਉਹਨਾਂ ਦਾ ਪਹਿਨਣ ਹੁੰਦਾ ਵਾ, ਤੇ ਰੱਬ ਦਾ ਨਾਂ ਹੀ ਉਹਨਾਂ ਦਾ ਪਰਿਵਾਰ ਹੁੰਦਾ ਵਾ, ਤੇ ਰੱਬ ਦਾ ਨਾਂ ਹੀ ਉਹਨਾਂ ਦੀ ਦੌਲਤ ਹੁੰਦੀ ਆ। ਹਾਂਜੀ, ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੇ ਭਗਵੰਤ। ਮਹਾਰਾਜ ਕਹਿੰਦੇ ਫਿਰ ਸੇਵਕ ਹੋਏ ਸੰਜੀਦ, ਨਾ ਹੱਸਣਾ ਰੋਵਣਾ, ਬਸ ਉਹਦੀ ਜ਼ਿੰਦਗੀ ਵਿੱਚੋਂ ਹਾਸਾ ਮੁੱਕ ਗਿਆ ਵਾ। ਜਿਹੜੇ ਬਹੁਤ ਗਹਿਰਾ ਧਿਆਨ ਲੈ ਜਾਂਦੇ ਨੇ ਨਾ ਆਪਣਾ, ਉਹ ਹੱਸਦੇ ਨਹੀਂ ਹੈ।
ਉਹ ਕਿਸੇ ਬਹੁਤ ਵੱਡੇ ਆਨੰਦ ਵਿੱਚ ਡੁੱਬੇ ਹੋਏ ਨੇ। ਰੰਗ ਹੱਸੇ, ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਮ। ਬਸ ਜਿਹੜਾ ਸੱਚੇ ਨਾਮ ਤੱਕ ਪਹੁੰਚ ਗਿਆ, ਉਹ ਖੁਸ਼ੀ ਤੇ ਗਮੀ ਦੋਵਾਂ ਤੋਂ ਬਚ ਗਿਆ। ਤਾਂਹੀਓ ਗੁਰੂ ਤੇਗ ਬਹਾਦਰ ਨੇ ਬਚਨ ਕੀਤਾ ਸੀ ਨਾ, ਹਰਖ ਸੋਗ ਤੇ ਰਹੇ ਨਿਰਾਰੋ। ਹਰਖ ਤੋਂ ਵੀ ਬਚਣਾ ਤੇ ਸੋਗ ਤੋਂ ਵੀ ਬਚਣਾ, ਖੁਸ਼ੀ ਤੋਂ ਵੀ ਬਚਣਾ ਤੇ ਗਮੀ ਤੋਂ ਵੀ ਬਚਣਾ ਹੈ। ਤੇ ਉਹ ਦੋਵਾਂ ਤੋਂ ਹੀ ਬਚ ਗਿਆ। ਸੇਵਕ ਹੋਏ ਸੰਜੀਦ ਨਾ ਹੱਸਣਾ ਰੋਵਣਾ। ਤੇ ਜਿੱਦਣ ਇਹ ਕੁਛ ਹੋ ਗਿਆ, ਚੰਦ ਮੁਬਾਰਕ ਈਦ ਪੁੱਗ ਖਲੋਵਣਾ। ਕਹਿੰਦੇ ਜਿਹੜੇ ਈਦ ਦਾ ਚੰਦ ਹੁੰਦਾ, ਉਹਨੂੰ ਲੋਕੀ ਮੱਥੇ ਟੇਕਦੇ, ਉਹਨੂੰ ਬੜਾ ਮਹਾਨ ਮੰਨਿਆ ਜਾਂਦਾ ਹੈ। ਕਹਿਣ ਲੱਗੇ ਵੀ ਚੰਦ ਮੁਬਾਰਕ ਈਦ ਪੁੱਗ ਖਲੋਵਣਾ, ਬਸ ਉਹ ਪਹੁੰਚ ਗਿਆ ਜਿਹਦੇ ਕੋਲ ਆਹ ਚੀਜ਼ਾਂ ਨਾ ਹੋਣਗੀਆਂ। ਜਿਹੜਾ ਮੁਰਦਾ ਹੋ ਗਿਆ, ਜਿਹਦੇ ਕੋਲ ਸਬਰ ਵਾ ਤੇ ਮੁੱਲ ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਗੁਰੂ ਦੀ ਕਾਰ 'ਚ ਲੱਗਾ ਹੋਇਆ ਵਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਵਣਾ ਸੋਵਣਾ, ਪੀਹਣ ਹੋਏ ਜਦੀਦ, ਜਿਹੜਾ ਚੱਕੀ ਪੀਹਣ ਦਿਆ ਗੁਰੂ ਦੇ ਦਰ 'ਤੇ ਬੈਠਾ ਹੋਇਆ। ਉਦੋਂ WhatsApp ਨਹੀਂ ਨਾ ਹੁੰਦੀ, ਇਹ ਹੁਣ WhatsApp ਬ੍ਰਹਮ ਗਿਆਨੀ, ਉਦੋਂ ਚੱਕੀਆਂ ਪੀਹਣ ਵਾਲੇ ਬ੍ਰਹਮ ਗਿਆਨੀ, ਪਾਣੀ ਢੋਵਣਾ। ਤੇ ਸੇਵਕ ਹੋਏ ਸੰਜੀਦ, ਜਿਹਦੇ ਕੋਲ ਇਹ ਚੀਜ਼ਾਂ ਨੇ, ਨਾ ਹੱਸਣਾ ਸੋਵਣਾ। ਫਿਰ ਉਹ ਕਹਿੰਦੇ ਨੇ ਚੰਦ ਮੁਬਾਰਕ ਈਦ ਪੁੱਗ ਖਲੋਵਣਾ। ਇਹ ਆ ਉਹਦੇ ਰਾਹ ਦੇ ਪਾਂਧਿਆਂ ਦੀ ਅਵਸਥਾ। ਐਵੇਂ ਜਣਾ ਖਣਾ ਇੱਥੇ ਬ੍ਰਹਮ ਗਿਆਨੀ ਸੰਤ ਬਣ ਕੇ ਬੈਠਾ। ਅਗਲੇ ਆਉਣ ਵਾਲੇ ਸਮੇਂ 'ਚ ਫਿਰ ਆਪਾਂ ਕੁਛ ਹੋਰ ਇਸ ਨੂੰ ਅੱਗੇ ਵਧਾਵਾਂਗੇ।
ਉੱਤੇ ਬੰਨਿਆ ਵਾ।